ਕਣਕ ਬੀਜੀ ਨਹੀਂ ਜਾਣੀ ਡੀਜ਼ਲ ਤੋਂ ਨਹੀਂ, ਲੋਕਾਂ ਨੂੰ ਡੀਜ਼ਲ ਨਹੀਂ ਮਿਲਣਾ, ਕਿਉਂਕਿ ਲੋਕ ਤੇ ਮਾਰੇ ਗਏ ਆ। ਡੀਜ਼ਲ ਲਿਆਉਣਗੇ ਕਿੱਥੋਂ? ਇੱਧਰ ਇਸ ਵੇਲੇ ਲੋੜ ਆ ਸਿਰਫ ਡੰਗਰਾਂ ਦੇ ਚਾਰੇ ਦੀ।
ਜੀ।
ਡੰਗਰਾਂ ਦਾ ਚਾਰਾ ਜਿਹੜਾ ਬਹੁਤ ਘੱਟ ਆ ਰਿਹਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਇੱਥੇ 20 ਤੋਂ 25 ਕਿੱਲੇ ਥਾਂ ਵਾ, ਤੁਸੀਂ ਵੇਖ ਸਕਦੇ ਜੇ, ਉਹ ਰੁੱਖ ਤੋਂ ਉਹ ਨਾਲੇ ਤੱਕ ਆਪਣਾ ਥਾਂ ਲੱਗਦਾ ਏ, ਜਿੱਥੇ ਕਿ 4-4, 5-5 ਫੁੱਟ ਪਾਣੀ ਆ। ਠੀਕ ਹੈ ਜੀ, ਅਜੇ 3 ਮਹੀਨੇ ਨਹੀਂ ਹੋਏ ਤੇ ਉਹ ਪਾਣੀ ਦੀ ਐਸੀ ਮਾਰ ਪਈ ਆ ਵੀ ਉਹ ਸਾਰੀ ਡੁੱਬ ਗਈ ਆ। ਮੇਰਾ
ਕਹਿੰਦਾ ਵੀ ਮੇਰੇ 17 ਕਿੱਲੇ ਝੋਨਾ ਜਿਹੜਾ ਵਾ ਉਹ ਡੁੱਬ ਗਿਆ ਵਾ ਔਰ ਤਬਾਹ ਹੋ ਗਿਆ ਵਾ। ਕਲਗੀਧਰ ਪਾਤਸ਼ਾਹ ਦੀ ਕਿਹੋ ਜਿਹੀ ਸਾਜੀ ਇਹ ਕੌਮ ਆ ਵੀ ਮੈਂ ਲੰਗਰ ਲਾਇਆ ਵਾ। ਵਾਰੇ ਵਾਰੇ ਜਾਈਏ ਇਹਦੇ ਇਸ ਕੌਮ ਦੇ।
ਵੀ ਹਰ ਇੱਕ ਜ਼ਿਮੀਂਦਾਰ ਦਾ ਫਰਜ਼ ਬਣਿਆ ਵੀ ਜ਼ਿਮੀਂਦਾਰ ਦੇ ਨਾਲ ਖੜਨ ਦਾ। ਸਿਰਫ ਪੰਜਾਬ ਨਾਲ ਪੰਜਾਬ ਖੜਿਆ ਆ, ਜ਼ਿਮੀਂਦਾਰ ਨਾਲ ਜ਼ਿਮੀਂਦਾਰ ਖੜਿਆ ਆ, ਸਰਕਾਰਾਂ ਨਹੀਂ ਜੇ ਬਾਤ ਪੁੱਛਦੀਆਂ।
ਹਾਲਾਤ ਖਰਾਬ ਹੈ ਜੀ, ਬਹੁਤ ਜ਼ਿਆਦਾ। ਬਹੁਤ ਹੀ ਤਰਾਸਦੀ ਹੈ ਇਹਨਾਂ ਪਿੰਡਾਂ ਦੀ ਵਿਚਾਰਿਆਂ ਦੀ, ਵੀ ਜਿਹੜੇ ਵਿਚਾਰੇ ਇਹ ਲਪੇਟ 'ਚ ਆ ਗਏ ਆ।
ਅੱਜ ਅਸੀਂ ਆਏ ਆ ਜੀ ਰਾਵੀ ਦਰਿਆ ਦੀ ਮਾਰ ਹੇਠ ਜਿਹੜੇ ਵੀ ਪਿੰਡ ਆਏ ਆ। ਹੁਣ ਇਸ ਟਾਈਮ ਅਸੀਂ ਰਮਦਾਸ ਤੋਂ ਲਗਭਗ 2-2.5 ਕਿਲੋਮੀਟਰ ਅੰਮ੍ਰਿਤਸਰ ਵਾਲੀ ਸਾਈਡ ਤੇ ਖੜੇ ਆ ਔਰ ਇਹ ਵੀਰ ਆਏ ਆ, ਇਹ ਕੁਝ ਕਹਿਣਾ ਚਾਹੁੰਦੇ ਆ। ਇਹਨਾਂ ਦਾ ਪਿੰਡ ਰਮਦਾਸ ਆ। ਦੱਸੋ ਜੀ ਤੁਸੀਂ, ਤੁਹਾਡਾ ਇਹ ਕਿੰਨਾ ਨੁਕਸਾਨ ਹੋਇਆ ਵਾ ਤੇ ਕੀ ਤੁਸੀਂ ਇਹਦੇ ਹੜ੍ਹਾਂ ਬਾਰੇ ਗੱਲ ਕਰਨੀ ਚਾਹੁੰਦੇ ਜੀ?
ਪਹਿਲਾਂ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ, ਸਾਡੀ ਦੁੱਖ ਤਕਲੀਫਾਂ ਸੁਣਨ ਵਾਸਤੇ ਆਏ ਹੋ ਜਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਆਏ ਹੋ। ਜੀ। ਨੁਕਸਾਨ ਵੀਰ ਜੀ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋਇਆ। ਜ਼ਿਮੀਂਦਾਰ ਦਾ ਸਭ ਤੋਂ ਵੱਧ ਨੁਕਸਾਨ ਹੀ ਜ਼ਿਮੀਂਦਾਰ ਦਾ ਹੋਇਆ। ਜਿੰਨੀ ਫਸਲ ਆ ਉਹ ਮਾਰੀ ਗਈ ਆ, ਜੇ ਕਿਸੇ ਨੇ ਠੇਕੇ ਤੇ ਲਈ ਆ ਉਹ ਮਾਰੀ ਗਈ ਆ, ਜਿਹਨਾਂ ਬੰਦੇ ਨੇ ਠੇਕਾ ਵੀ ਦੇਣਾ, ਫਸਲ ਵੀ ਮਾਰੀ ਗਈ, ਫਸਲ ਤੇ ਪੈਸੇ ਵੀ ਲਾਏ, ਉਹਦਾ ਡਬਲ ਨੁਕਸਾਨ ਹੋ ਗਿਆ। ਉਹ ਵੇਖੋ ਉਸ ਬੰਦੇ ਨੂੰ ਕਦੋਂ ਉੱਠੂਗਾ ਫਿਰ। ਉਹ ਦੂਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਪਾਣੀ ਦੀ, ਪਾਣੀ ਘਰਾਂ 'ਚ ਫਿਰ ਗਿਆ, ਥੱਲਿਓਂ ਦੀ ਫਿਰ ਗਿਆ, ਨੀਹਾਂ ਪੋਲੀਆਂ ਕਰ ਗਿਆ।
ਬਿਲਕੁਲ।
ਜਦੋਂ ਇਹ ਪਾਣੀ ਲੱਥਾ, ਕਈ ਮਕਾਨ ਡਿੱਗਣੇ ਆ, ਬੜਾ ਕੁਝ ਹੋਣਾ ਆ, ਬਿਮਾਰੀਆਂ ਬਹੁਤ ਜ਼ਿਆਦੀਆਂ ਵਧਣੀਆਂ ਆ।
ਅਜੇ ਮੇਰਾ ਖਿਆਲ ਕਣਕ ਵੀ ਨਹੀਂ ਬੀਜੀ ਜਾਣੀ ਹੈ ਇਸ ਵਾਰੀ।
ਕਣਕ ਤੇ ਵੀਰ ਜੀ ਬੀਜੀ ਨਹੀਂ ਜਾਣੀ, ਕਣਕ ਬੀਜੀ ਨਹੀਂ ਜਾਣੀ ਡੀਜ਼ਲ ਤੋਂ ਨਹੀਂ, ਲੋਕਾਂ ਨੂੰ ਡੀਜ਼ਲ ਨਹੀਂ ਮਿਲਣਾ, ਕਿਉਂਕਿ ਲੋਕ ਤੇ ਮਾਰੇ ਗਏ ਆ। ਡੀਜ਼ਲ ਲਿਆਉਣਗੇ ਕਿੱਥੋਂ?
ਇਹਦੇ ਤੇ ਮੈਂ ਤੁਹਾਨੂੰ ਇੱਕ ਹੋਰ ਤੁਹਾਡੀ ਗੱਲ ਨੂੰ ਅੱਗੇ ਵਧਾਉਣਾ ਵਾਂ।
ਹਾਂਜੀ।
ਵੀ ਪੰਜਾਬ ਦੇ ਵਿੱਚ 12,276 ਪਿੰਡ ਆ।
ਬਿਲਕੁਲ।
ਔਰ ਲਗਭਗ 1100 ਪਿੰਡ ਜਿਹੜਾ ਉਹ ਪਾਣੀ ਦੀ ਮਾਰ ਹੇਠ ਆ ਤਿੰਨਾਂ ਦਰਿਆਵਾਂ ਦੇ ਵਿੱਚ।
ਬਿਲਕੁਲ, ਬਿਲਕੁਲ।
ਤਿੰਨਾਂ ਦਰਿਆਵਾਂ 'ਚ 1100-1200 ਪਿੰਡ ਜ਼ਿਆਦਾ ਤੋਂ ਜ਼ਿਆਦਾ। ਉਹ ਵੇਖੋ ਚੂਹੇ ਤੁਰੇ ਫਿਰਦੇ ਵਿਚਾਰੇ ਸੜਕਾਂ ਤੇ, ਥਾਂ ਨਹੀਂ ਹੈਗਾ ਵੀ।
ਬਿਲਕੁਲ, ਬਿਲਕੁਲ ਜੀ।
ਔਰ ਇਹ 1100-1200 ਪਿੰਡ ਲਈ ਬਾਕੀ ਜਿਹੜਾ 11,000 ਪਿੰਡ ਆ ਨਾ, ਹਾਂਜੀ, ਉਹ ਟੋਟਲ ਆਪਣਾ ਜ਼ੋਰ ਲਾ ਰਹੇ ਆ, ਹਰ ਮਤਲਬ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ।
ਬਿਲਕੁਲ।
ਔਰ ਹਰ ਪਿੰਡ ਤੋਂ ਮੈਂ ਕਹਿੰਦਾ ਵਾਂ ਵੀ ਦੋ ਦੋ, ਚਾਰ ਚਾਰ, ਕਈਆਂ ਪਿੰਡਾਂ ਤੋਂ 10 ਟਰਾਲੀਆਂ ਵੀ ਨਿਕਲ ਰਹੀਆਂ।
ਬਿਲਕੁਲ ਸਹੀ।
ਔਰ ਬੜੀ ਜ਼ਿਆਦੀ ਸੁੱਕੀ ਰਸਤੋਂ ਲਿਆ ਰਹੇ ਆ। ਮੈਂ ਇੱਥੇ ਉਹਨਾਂ ਨੂੰ ਬੇਨਤੀ ਕਰਨੀ ਚਾਹੂੰਗਾ, ਜਿਹੜੇ ਵੀ ਲੋਕ ਇੱਥੇ ਹਰਿਆਣੇ ਤੋਂ, ਪੰਜਾਬ ਤੋਂ, ਮਾਲਵੇ ਤੋਂ, ਦੁਆਬੇ ਤੋਂ ਆ ਰਹੇ ਆ, ਉਹਨਾਂ ਨੂੰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜਿੰਨਾ ਵੀ ਉਹ ਰਾਸ਼ਨ ਲਿਆ ਰਹੇ ਆ ਨਾ, ਇੱਥੇ ਜਿੰਨਾ ਮਜ਼ਦੂਰ ਤਬਕਾ ਵਾ, ਜਿਹੜੇ ਦਿਹਾੜੀਦਾਰ ਲੋਕ ਆ, ਉਹਨਾਂ ਨੇ ਸਾਲ ਵਾਸਤੇ ਇਕੱਠਾ ਕਰ ਲਿਆ ਔਰ ਉਹ ਲੋਕ ਜੱਟਾਂ ਦੇ ਦਿਹਾੜੀ ਜਾਣੋਂ ਹਟ ਗਏ ਆ।
ਔਰ ਜਿਹੜੇ ਕੰਮ ਪੱਕੇ ਕਰਦੇ ਸੀ ਸਾਲ-ਸਾਲ ਵਾਸਤੇ, ਉਹ ਵੀ ਉਹਨਾਂ ਨੇ ਬੰਦ ਕਰਤਾ ਵਾ।
ਬਿਲਕੁਲ ਸਹੀ ਗੱਲ ਹੈ ਜੀ।
ਔਰ ਸਾਡੀ ਬੇਨਤੀ ਆ ਵੀ ਕੋਈ ਵੀ ਜੱਟ ਜਿਹੜਾ ਵਾ ਨਾ, ਬਾਬੇ ਖੜਕ ਸਿੰਘ ਨੇ ਅੰਗਰੇਜ਼ਾਂ ਤੋਂ ਚਾਬੀ ਲਈ ਸੀ ਤੇ ਉਹਨਾਂ ਨੇ ਕਿਰਪਾਨ ਦੀ ਨੋਕ ਨਾਲ ਲਈ ਸੀ, ਇਹ ਜੱਟ ਇਸ ਤਰ੍ਹਾਂ ਕਰਨਾ ਨਹੀਂ ਜਾਣਦੇ। ਸਾਡੀ ਬੇਨਤੀ ਆ, ਇਸ ਤਰ੍ਹਾਂ ਕਰਨਾ ਜਾਣਦੇ ਆ। ਇੱਥੇ ਕੋਈ ਵੀ ਉਹ ਰਾਸ਼ਨ ਲਿਆ ਨਹੀਂ ਰਿਹਾ। ਜਿਹੜੇ ਵੀਰ ਲਿਆ ਰਹੇ ਆ, ਉਹ ਅਜੇ 10 ਦਿਨ ਬੰਦ ਕਰ ਦੇਣ। ਜਿਹੜੀ ਚੀਜ਼ ਦੀ ਲੋੜ ਆ, ਉਹ 10 ਦਿਨਾਂ ਬਾਅਦ ਦੱਸਾਂਗੇ। ਸਾਨੂੰ ਡੀਜ਼ਲ ਦੀ, ਪੈਲੀਆਂ ਪੱਧਰੀਆਂ ਕਰਨ ਦੀ ਲੋੜ ਪੈਣੀ ਆ, ਉਦੋਂ ਸਾਡੀ ਜਿਹੜੀ ਇਹ ਮਦਦ ਕੀਤੀ ਜਾਵੇ। ਹੁਣ ਸਾਨੂੰ ਨੁਕਸਾਨ ਹੋ ਰਿਹਾ ਹੈ ਜਿੰਨਾ ਵੀ ਰਾਸ਼ਨ ਆ ਰਿਹਾ, ਕਿਉਂਕਿ ਦਿਹਾੜੀਆਂ ਛੱਡ ਕੇ ਤੇ ਉਹ ਜਮ੍ਹਾਂ ਕਰਨ ਤੇ ਹੋ ਗਏ ਆ। ਇੱਕ ਦੇ ਘਰੋਂ ਸਾਡੇ ਇੱਥੇ ਮਾਨਯੋਗ ਡੀਸੀ ਨੇ ਸਾਕਸ਼ੀ ਸਾਹਨੀ ਜੀ, ਉਹਨਾਂ ਨੇ 40 ਬੋਰੀਆਂ ਫੀਡ ਦੀਆਂ ਕਿਸੇ ਦੇ ਘਰੋਂ ਫੜੀਆਂ ਵਾ ਔਰ ਉਹਦੇ ਘਰ ਇੱਕ ਵੀ ਮੱਝ ਨਹੀਂ ਸੀ।
ਕੋਈ ਵੀ ਮੱਝ ਨਹੀਂ।
ਜੇ ਜ਼ਰੂਰਤ ਆ, ਹੁਣ ਤੂੜੀ ਰੱਖਣ ਨੂੰ ਥਾਂ ਨਹੀਂਗਾ, ਸੜਕਾਂ ਤੇ ਲਾਈ ਆ, ਉਹ ਵੀ ਖਰਾਬ ਹੁੰਦੀ ਜਾਂਦੀ, ਕਿਉਂਕਿ ਮੀਂਹ ਅਜੇ 9 ਸਤੰਬਰ ਤੱਕ ਅਲਰਟ ਆ ਔਰ ਲਗਾਤਾਰ ਜਿਹੜਾ ਉਹ ਮੀਂਹ ਪਈ ਜਾ ਰਿਹਾ ਵਾ। ਸਾਡੀ ਜਿੰਨੇ ਵੀ ਸੇਵਾਦਾਰ ਵੀਰ ਆ, ਉਹਨਾਂ ਨੂੰ ਬੇਨਤੀ ਆ ਵੀ ਅਜੇ ਜਿਹੜੀ ਸੇਵਾ ਰੋਕ ਦਿੱਤੀ ਜਾਵੇ, ਖਾਣ ਪੀਣ ਨੂੰ ਉਹਨਾਂ ਕੋਲ ਸਮਾਨ ਵਾਧੂ ਆ। ਬਾਕੀ ਇਹ ਵੀਰ, ਆਪਣਾ ਸ਼ੁਭ ਨਾਮ ਕੀ ਆ ਜੀ?
ਮੇਰਾ ਨਾਮ ਜੀ ਹਰਦਿਆਲ ਸਿੰਘ।
ਹਰਦਿਆਲ ਸਿੰਘ।
ਹਾਂਜੀ, ਹਾਂਜੀ।
ਹਰਦਿਆਲ ਸਿੰਘ ਜੀ ਨੇ ਵੀ ਆਪਣੀ ਦੱਸੀ ਆ, ਜੇ ਕੋਈ ਹੋਰ ਕੋਈ ਗੱਲ ਕਰਨੀ ਚਾਹੁੰਦੇ ਜੇ ਤੁਸੀਂ, ਇਹ ਵੀਰ ਕਰਨੀ ਚਾਹੁੰਦਾ ਤੇ ਦਓ ਤੁਸੀਂ ਮਾਈਕ।
ਜਿਵੇਂ ਵੀਰ ਜੀ, ਇੱਧਰ ਇਸ ਵੇਲੇ ਲੋੜ ਆ ਸਿਰਫ ਡੰਗਰਾਂ ਦੇ ਚਾਰੇ ਦੀ।
ਜੀ।
ਡੰਗਰਾਂ ਦਾ ਚਾਰਾ ਜਿਹੜਾ ਬਹੁਤ ਘੱਟ ਆ ਰਿਹਾ। ਇਹਦੇ 'ਚ ਮੈਂ ਆਪਣਾ ਤੁਹਾਨੂੰ ਨੰਬਰ ਦੱਸੂੰਗਾ, ਮੇਰਾ ਨੰਬਰ ਦੱਸ ਦਿਓ, ਜੇ ਕੋਈ ਇਸ ਏਰੀਏ 'ਚ ਆਪਣੀ ਸੇਵਾ ਕਰਨੀ ਚਾਹੁੰਦਾ ਸਾਡੇ ਨਾਲ ਮੇਰਾ ਨੰਬਰ 9767704001।
ਨੰਬਰ ਬੋਲ ਦਿਓ ਜੀ ਤੁਸੀਂ ਉੱਤੇ।
ਠੀਕ ਹੈ ਜੀ, ਮੈਂ ਫੇਰ ਦੁਬਾਰਾ ਬੇਨਤੀ ਕਰ ਦਿੰਦਾ, ਮੇਰਾ ਨੰਬਰ ਹੈ 981 ਨਾ, 9767704001। ਠੀਕ ਹੈ ਜੀ, ਨੰਬਰ ਤੁਸੀਂ ਵਿੱਚ ਉਹ ਥੱਲੇ ਬਨੇ ਐਡ 'ਚ ਵੀ ਦੇ ਦਿਓ।
ਕੋਈ ਗੱਲ ਨਹੀਂ, ਉਹ ਅਸੀਂ ਥੱਲੇ ਕਰ ਦਾਂਗੇ।
ਜੋ ਵੀ ਕੰਟੈਕਟ, ਜੋ ਵੀ ਸੇਵਾ ਕਰਨੀ ਚਾਹੁੰਦਾ, ਅਸੀਂ ਉਹ ਸਹੀ ਲੋੜਵੰਦ ਬੰਦੇ ਤੱਕ ਪਹੁੰਚਾਵਾਂਗੇ, ਲੋੜਵੰਦ ਬੰਦੇ ਤੱਕ ਉਹਨਾਂ ਨੂੰ ਡੋਰ ਟੂ ਡੋਰ ਖੜਾਂਗੇ, ਕਿਉਂ ਤਾਂ ਕਿ ਜਿਹੜੇ ਲੁਟੇਰੇ ਆ ਉਹਨਾਂ ਤੱਕ ਨਾ ਪਹੁੰਚ ਸਕੇ।
ਬਿਲਕੁਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬੋਲਣਾ ਤੇ ਤੁਸੀਂ ਵੀ ਦੱਸੋ ਜੀ, ਕੋਈ ਵੀ ਜਿਹੜੀ ਦੁੱਖ ਤਕਲੀਫ ਜਾਂ ਕੋਈ ਕਿਸੇ ਨੂੰ ਸੁਝਾਅ ਦੇਣਾ ਚਾਹੁੰਦੇ, ਕਿਉਂਕਿ ਤੁਸੀਂ ਇੱਥੇ ਵਿਚਰ ਰਹੇ ਹੋ, ਦਿਨ ਰਾਤ ਤੁਸੀਂ ਵਿਚਰ ਰਹੇ ਹੋ, ਕੋਈ ਗੱਲ ਆਪਣੀ ਕਰਨੀ ਚਾਹੁੰਦੇ ਤਾਂ ਕਰੋ।
ਬਿਲਕੁਲ, ਬਿਲਕੁਲ। ਪਹਿਲਾਂ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਨੂੰ ਇਹ ਮੌਕਾ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਇੱਥੇ 20 ਤੋਂ 25 ਕਿੱਲੇ ਥਾਂ ਵਾ, ਤੁਸੀਂ ਵੇਖ ਸਕਦੇ ਜੇ, ਉਹ ਰੁੱਖ ਤੋਂ ਉਹ ਨਾਲੇ ਤੱਕ ਆਪਣਾ ਥਾਂ ਲੱਗਦਾ ਏ, ਜਿੱਥੇ ਕਿ 4-4 5-5 ਫੁੱਟ ਪਾਣੀ ਆ। ਠੀਕ ਹੈ ਜੀ, ਮੈਂ 25 ਤੋਂ 30 ਲੱਖ ਰੁਪਈਆ ਲਾ ਕੇ ਵਾਲ ਕੰਪਾਊਂਡ ਦੀ ਫੈਕਟਰੀ ਮਤਲਬ ਵੀ ਖੋਲ੍ਹੀ ਸੀਗੀ। ਹਜੇ ਖੋਲ੍ਹੀ ਨੂੰ, ਹਾਂਜੀ ਹਾਂਜੀ, ਉਹ ਸਾਹਮਣੇ ਆ ਜਿੱਥੇ ਮੈਂ ਲੰਗਰ ਲਾਇਆ।
ਹਾਂਜੀ ਹਾਂਜੀ।
ਹਾਂਜੀ, ਅਜੇ 3 ਮਹੀਨੇ ਨਹੀਂ ਹੋਏ ਤੇ ਉਹ ਪਾਣੀ ਦੀ ਐਸੀ ਮਾਰ ਪਈ ਆ ਵੀ ਉਹ ਸਾਰੀ ਡੁੱਬ ਗਈ ਆ। ਮੇਰਾ ਸਾਰਾ ਨੁਕਸਾਨ ਹੋਇਆ। 16 ਤੋਂ 17 ਲੱਖ ਰੁਪਈਆ ਜਿਹੜਾ ਮੈਂ ਕਰਜ਼ਾ ਚੁੱਕ ਕੇ ਆਪਣਾ ਕੰਮ ਸ਼ੁਰੂ ਕੀਤਾ ਸੀਗਾ, ਜਿਹੜਾ ਮੈਂ ਬਾਹਰ ਜਾਣ ਤੋਂ ਮਤਲਬ ਵੀ ਹਟ ਕੇ ਵੀ ਮੈਂ ਚਾਹੁੰਦਾ ਸੀ ਕਿ ਪੰਜਾਬ 'ਚ ਰਵਾਂ, ਪੰਜਾਬ ਬਾਰੇ ਕੰਮ ਕਰੀਏ, ਆਪਣਾ ਆਪਣਾ ਕਿੱਤਾ ਸ਼ੁਰੂ ਕਰੀਏ, ਹੈ ਨਾ, ਕਿਉਂਕਿ ਕਿਸਾਨੀ ਦਿਨ ਬਾ ਦਿਨ ਇਹ ਮਾਰੀ ਜਾ ਰਹੇ ਆ। ਜੇ ਖਾਦਾਂ ਦਵਾਈਆਂ ਵਾ, ਉਹ ਪਿੱਛੇ ਲਈ ਜਾ ਰਹੇ ਆ, ਮਹਿੰਗੀਆਂ ਕਰੀ ਜਾਣ ਡੇ ਆ। ਮਾੜਾ ਕਿਸਾਨ ਤੇ ਉਹ ਲੈ ਵੀ ਨਹੀਂ ਸਕਦਾ। ਤੇ ਉੱਤੋਂ ਆਹ ਪਾਣੀ ਦੀ ਤੁਸੀਂ ਮਾਰ ਵੇਖ ਸਕਦੇ ਜੇ, ਸਾਡਾ ਪਿੰਡ ਅਵਾਨ ਆ ਤੇ ਸਾਰੇ ਪਾਸਿਓਂ ਪਾਣੀ ਨਾਲ ਘਿਰਿਆ ਵਾ, ਜਿੱਦਾਂ ਕਿ ਦਰਿਆ ਲੱਗਦਾ ਨਾ, ਇੱਦਾਂ ਵਾ।
ਕਹਿੰਦਾ ਮੇਰੇ ਕਹਿੰਦੇ ਕੋਲ 16 ਤੋਂ 17 ਕਿੱਲੇ ਥਾਂ ਆ, ਜਿਹ 'ਚੋਂ 3 ਕਿੱਲੇ ਥਾਂ ਸਿਰਫ ਮੇਰਾ ਬਚਿਆ। ਠੀਕ ਹੈ ਜੀ, 3 ਕਿੱਲੇ ਥਾਂ ਮੇਰਾ ਬਚਿਆ, ਉਹ ਵੀ ਪਤਾ ਨਹੀਂ ਮਹਾਰਾਜ ਨੇ ਕਿਹੜੀ ਕਿਰਪਾ ਕੀਤੀ ਆ। ਬਾਕੀ ਮੇਰਾ ਝੋਨਾ ਸਾਰਾ ਵੱਢਣ ਵਾਲਾ ਸੀ, 15 ਤੋਂ 16 ਦਿਨਾਂ ਦੇ ਵਿੱਚ ਵਿੱਚ ਸਾਰਾ ਤਬਾਹ ਹੋ ਗਿਆ। ਮੈਨੂੰ ਤੇ ਇਹ ਵੀ ਆਸ ਨਹੀਂ ਆ ਵੀ ਮੇਰੀ ਕਿਸੇ ਨੇ ਮਦਦ ਕਰਨੀ ਆ ਕਿ ਨਹੀਂ ਕਰਨੀ। ਬਾਕੀ ਪੰਜਾਬ ਨਾਲ ਖੜੋ, ਠੀਕ ਹੈ, ਜਿਹਨੂੰ ਲੋੜ ਆ ਸਿਰਫ ਉਹਦੇ ਲਈ ਪਹੁੰਚੋ। ਠੀਕ ਹੈ ਜੀ, ਤੁਸੀਂ ਆਣ ਕੇ ਪਿੰਡ ਦੇ ਮੋਹਤਬਰ ਬੰਦੇ ਕੋਲ ਆਪਣਾ ਸਮਾਨ ਲੈ ਆਓ, ਜੋ ਵੀ ਤੁਸੀਂ ਰਸਦ ਲਿਆਉਣ ਡੇ ਜੇ, ਆਪਣੇ ਪਿੰਡ ਦੇ ਸਰਪੰਚ ਜਾਂ ਮੋਹਤਬਰ ਜਿਹੜਾ ਵੀ ਬੰਦਾ ਆ ਉਹਦੇ ਕੋਲ ਖਲੋ ਆ ਕੇ, ਜਿਹੜੇ ਵੀ ਪਿੰਡ ਜਾ ਰਹੇ ਹੋ, ਤੇ ਫਿਰ ਵੰਡੀ ਜਾਵੇ, ਕਿਉਂਕਿ ਪਿੰਡ ਦੇ ਮੋਹਤਬਰ ਬੰਦੇ ਨੂੰ ਪਤਾ ਹੁੰਦਾ ਵਾ ਵੀ ਮੈਂ ਕਿਹਨੂੰ ਚੀਜ਼ ਦੇਣੀ ਹੈ, ਕਿਹਨੂੰ ਨਹੀਂ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਾਕੀ ਭਾਜੀ ਹੋਣਾਂ ਤੁਹਾਨੂੰ ਨੰਬਰ ਦਿੱਤਾ ਸੀਗਾ, ਇਹਨਾਂ ਨਾਲ ਕੰਟੈਕਟ ਕਰ ਲਓ। ਮੈਂ ਤੇ 24 ਘੰਟੇ ਰਹਿੰਦਾ ਸੜਕ ਤੇ, ਕਿਉਂਕਿ ਮੇਰਾ ਤੇ ਸਾਰਾ ਕੁਝ ਤਬਾਹ ਆ। ਮੈਂ ਤੇ ਫੈਕਟਰੀ ਅਜੇ ਵੀ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਚਾਹ ਦੇ ਲੰਗਰ ਚੱਲ ਰਹੇ ਆ, ਬਹੁਤ ਕੁਝ ਚੱਲ ਰਿਹਾ, ਬਹੁਤ ਕੁਝ ਮਾਲਕ ਨੇ ਦਿੱਤਾ। ਬਾਕੀ ਕੋਈ ਗੱਲ ਨਹੀਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਵੀ ਵੀਰ ਆਂਹਦਾ ਵੀ ਮੇਰੇ 17 ਕਿੱਲੇ ਝੋਨਾ ਜਿਹੜਾ ਵਾ ਉਹ ਡੁੱਬ ਗਿਆ ਵਾ ਔਰ ਤਬਾਹ ਹੋ ਗਿਆ ਵਾ। ਕਲਗੀਧਰ ਪਾਤਸ਼ਾਹ ਦੀ ਕਿਹੋ ਜਿਹੀ ਸਾਜੀ ਇਹ ਕੌਮ ਆ ਵੀ ਮੈਂ ਲੰਗਰ ਲਾਇਆ ਵਾ। ਵਾਰੇ ਵਾਰੇ ਜਾਈਏ ਇਹਦੇ ਇਸ ਕੌਮ ਦੇ। ਕਲਗੀਧਰ ਪਾਤਸ਼ਾਹ ਨੇ, ਜਿਸ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸਾਡੀ ਸ਼ਹੀਦਾਂ ਦੀ ਨੀਂਹ ਪੱਕੀ ਕੀਤੀ ਸੀ ਨਾ, ਉਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਸਾਡੀ ਨੀਂਹ ਪੱਕੀ ਕਰ ਗਏ। ਸਰਸਾ ਦੀ ਹੜ੍ਹਾਂ ਦੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਔਰ ਉੱਥੋਂ ਉਹਨਾਂ ਨੇ ਐਸੇ ਤਰ੍ਹਾਂ ਮੀਂਹ ਵਰਨ ਡਿਆ ਸੀ ਤੇ ਉੱਥੇ ਬਹਿ ਕੇ ਤੇ ਉਹਨਾਂ ਨੇ ਤੜਕੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਇਸ ਕਰਕੇ ਕੌਮ ਨੂੰ ਕੋਈ ਨਹੀਂ ਮਾਰ ਸਕਦਾ। ਇਹ ਜਿੰਨੇ ਮਰਜ਼ੀ ਲੜੇ ਹੋਣ, ਆਣ ਕੇ ਮੋਢੇ ਨਾਲ ਮੋਢਾ ਲਾ ਕੇ ਖਲੋ ਜਾਂਦੇ। ਪੂਰਾ ਪੰਜਾਬ ਅੱਜ ਸਾਡੇ ਨਾਲ ਖਲੋਤਾ ਵਾ। ਬੇਨਤੀ ਸਿਰਫ ਇਹੋ ਹੀ ਆ।
ਪੰਜਾਬ ਨਾਲ ਜੇ ਅੱਜ ਕਹਿ ਲਈਏ ਵੀਰ ਜੀ, ਪੰਜਾਬ ਨਾਲ ਪੰਜਾਬ ਹੀ ਖੜਾ ਆ, ਬਾਹਰੋਂ ਕੋਈ ਨਹੀਂ ਆ ਰਿਹਾ।
ਬਾਹਰੋਂ ਜਿਹੜੇ ਆਏ ਆ ਨਾ, ਉਹ ਇਹ ਗਲਤੀ ਕਰ ਬੈਠੇ ਆ। ਪਹਿਲਾਂ 70 ਸਾਲ ਉਹਨਾਂ ਦੋਵਾਂ ਨੇ ਲੁੱਟਿਆ ਤੇ ਕੁੱਟਿਆ, ਅਕਾਲੀ ਦਲ ਨੇ ਵੀ ਤੇ ਕਾਂਗਰਸ ਨੇ ਵੀ।
ਬਿਲਕੁਲ।
ਤੇ ਹੁਣ ਜੇ ਆਹ ਦੂਜੇ ਲਾਈਨ ਦੇ ਇਹਨਾਂ ਨੇ ਫੇਰ ਬੜੇ ਵਧੀਆ ਸੁਲਝੇ ਸਾਡੇ ਰਾਜੇਵਾਲ ਸਾਹਿਬ ਹੈਗੇ ਸੀ, ਜੇ ਕਿਤੇ ਉਹਨਾਂ ਨੂੰ ਇਹ ਮੌਕਾ ਦੇ ਦਿੰਦੇ ਤੇ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਇਹ ਜਿੰਨਾ ਹੜ੍ਹ ਆਇਆ ਵਾ, 14,11,000 ਕਿਊਸਕ 1988 'ਚ ਛੱਡਿਆ ਸੀ ਪਾਣੀ। ਚੀਫ ਇੰਜੀਨੀਅਰ ਸਿਆਣੇ ਸੀ, ਥੋੜ੍ਹਾ ਥੋੜ੍ਹਾ ਕਰਕੇ ਛੱਡਦੇ ਰਹੇ। ਐਤਕਾਂ ਸਿਰਫ 6.5 ਲੱਖ ਆਇਆ ਵਾ ਤੇ ਰਮਦਾਸ ਤੋਂ, ਉੱਥੋਂ ਰਾਵੀ ਤੋਂ 17 ਕਿਲੋਮੀਟਰ ਤੱਕ ਪਾਣੀ ਆ ਗਿਆ।
60 ਤੋਂ 65 ਕਿੱਲੇ ਜਿਹੜਾ ਪਿੰਡ ਆ, ਸਾਰੇ ਖਤਮ ਹੋ ਗਏ ਆ, 60 ਤੋਂ 65 ਜਿਹੜੇ ਪਿੰਡ।
ਔਰ ਇਹ ਸਾਰੀਆਂ ਸੈਂਟਰ ਗਵਰਨਮੈਂਟ ਦੀਆਂ ਨਲਾਇਕੀਆਂ ਵਾ, ਉਹਨਾਂ ਨੇ ਪਾਣੀ ਜਮ੍ਹਾਂ ਕੀਤਾ ਵਾ, ਕਿਉਂਕਿ ਰਾਜਸਥਾਨ ਔਰ ਹਰਿਆਣੇ ਦੇ ਵਿੱਚ ਜਿਹੜੀ ਗਵਰਨਮੈਂਟ ਆ ਉਹ ਬੀਜੇਪੀ ਦੀ ਆ। ਉਹਨਾਂ ਸਾਲ ਭਰ ਉਹਨਾਂ ਨੂੰ ਪਾਣੀ ਦੇਣਾ ਤਾਂ ਜਮ੍ਹਾਂ ਕੀਤਾ। ਔਰ ਇਹਨਾਂ ਨੂੰ ਮੌਸਮ ਵਿਭਾਗ ਨੂੰ ਸਾਲ ਪਹਿਲਾਂ, 6 ਮਹੀਨੇ ਪਹਿਲਾਂ ਪਤਾ ਹੁੰਦਾ ਵੀ ਮਾਨਸੂਨ ਕਦੋਂ ਆਉਣੀ ਆ, ਕਿੰਨੇ ਪਰਸੈਂਟ, ਕਿੰਨੇ ਮਿਲੀਮੀਟਰ ਮੀਂਹ ਪੈਣਾ ਵਾ। ਔਰ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਹੁੰਦਿਆਂ ਵੀ ਡਾਟਾ ਜਿਹੜਾ ਵਾ ਉਹ ਜ਼ਾਹਰ ਨਹੀਂ ਕੀਤਾ। ਔਰ ਲਗਾਤਾਰ ਜਿਹੜਾ ਪਾਣੀ ਜਮ੍ਹਾਂ ਕਰਿਆ ਗਿਆ ਸਿਰਫ ਉੱਥੇ ਆਪਣੀ ਡਬਲ ਇੰਜਣ ਵਾਲੀ ਸਰਕਾਰ ਨੂੰ ਪਾਣੀ ਦੇਣ ਲਈ, ਔਰ ਸਾਨੂੰ ਇਹਨਾਂ ਨੇ ਡੋਬਤਾ ਵਾ।
ਇੱਕ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਸਤਿ ਸ਼੍ਰੀ ਅਕਾਲ, ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਆ ਵੀ ਵੇਖੋ, ਜੇ ਆਪਾਂ ਪੁਰਾਣੀ ਗੱਲ ਕਰ ਲਈਏ, ਪੁਰਾਣੀ ਕਾਂਗਰਸ ਰਹੀ ਆ, ਅਕਾਲੀ ਦਲ ਰਹੀ ਆ, ਪਰ ਉਹ ਤੇ ਫਿਰ ਵੀ ਆਣ ਕੇ ਪਿੰਡਾਂ 'ਚ ਫਿਰ ਰਹੇ ਆ। ਜਿਹੜਾ ਨਵਾਂ ਸਾਡਾ ਮੁੱਖ ਮੰਤਰੀ ਇਹ ਤੇ ਜਹਾਜ਼ਾਂ ਦੇ ਹੂਟੇ ਲੈ ਰਿਹਾ।
ਬੇੜਾ ਗਰਕ ਹੀ ਹੋ ਗਿਆ ਜੀ, ਬੇੜਾ ਗਰਕ।
ਇਹਦੇ ਗਾੜੀ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ ਵੀ ਭਰਾਵਾ ਤੂੰ ਵੀ ਆ ਜਾ ਜ਼ਮੀਨ ਤੇ, ਤੈਨੂੰ ਵੀ ਪਤਾ ਲੱਗੇ
ਨਹੀਂ ਕਿਤੇ
ਇਹਨਾਂ ਦਾ ਰੋਲ ਆ, ਉਹ ਨਾ ਬਾਂਦਰ ਦੀ ਤੇ ਗਿੱਦੜ ਦੀ ਯਾਰੀ ਪੈ ਗਈ ਤੇ ਉਹ ਗਿੱਦੜ ਦੇ ਬੱਚੇ ਚੁੱਕ ਲਏ ਸ਼ੇਰ ਨੇ, ਤੇ ਸ਼ੇਰ ਨੇ ਚੁੱਕ ਲਏ ਤੇ ਉਹ ਬਾਂਦਰ ਕੋ ਗਿਆ, ਆਂਦਾ ਯਾਰ ਮੇਰੇ ਬੱਚੇ ਚੁੱਕ ਲਏ, ਉਹਨੇ ਖਾ ਲਊਗਾ।
ਇਨਸਾਨਾਂ ਨਾਲ ਕਿਵੇਂ।
ਆਂਦਾ ਚੱਲ ਕੋਈ ਨਹੀਂ, ਭੱਜ ਨੱਸ ਕਰਦੇ ਆ। ਉਹ ਇੱਕ ਦਰਖਤ ਤੋਂ ਛਾਲ ਮਾਰੇ ਦੂਜੇ ਤੇ, ਦੂਜੇ ਤੋਂ ਉਧਰ, 2 ਘੰਟੇ ਲੱਗਾ ਰਿਹਾ। ਆਂਦਾ ਬੱਚੇ ਬਚਾ ਲਈਏ। ਆਂਦਾ ਭੱਜ ਨੱਸ ਵੱਲੋਂ ਕੋਈ ਕਮੀ ਆ?
ਆਹ
ਇਹ ਬਹਿ ਕੇ ਤੇ ਗੋਆ ਦੇ ਤੇ ਦੂਜੇ ਨਜ਼ਾਰੇ ਲੈ ਰਹੇ ਆ।
ਸਹੀ ਗੱਲ ਹੈ।
ਬੇੜੀਆਂ ਦੇ ਵਿੱਚ ਬਹਿ ਕੇ ਤੇ ਦੱਸਦੇ ਆ, ਜਿਨ੍ਹਾਂ ਨੇ ਕਦੀ ਰਾਜਪੁਰਾ ਨਹੀਂ ਟੱਪਿਆ ਵੀ, ਕਦੀ ਲੁਧਿਆਣੇ ਨਹੀਂ ਗਏ, ਉਹ ਮੰਤਰੀ ਬਣ ਗਏ ਆ।
ਉਹ ਮੰਤਰੀ
ਔਰ ਇਹ ਜਿਹੜੀਆਂ ਹੱਥਾਂ ਨਾਲ ਗੰਢਾਂ ਦਿੱਤੀਆਂ ਨਾ, ਇਹ ਮੂੰਹ ਨਾਲ ਖੋਲਣੀਆਂ ਪੈਣੀਆਂ ਹੁਣ।
ਉਹ ਸਰ ਕਹਿੰਦੇ ਨੇ
ਔਰ ਇਹ ਵੀ ਜਿਹੜੇ ਆ, ਮੈਂ ਜਹਾਜ਼ ਦੇਤਾ ਆਪਣਾ, ਫਲਾਣ ਦੇਤਾ, ਸਾਡੇ ਟੈਕਸਾਂ ਨਾਲ ਆਣ ਕੇ ਤੇ
ਉਹ 45 ਲੱਖ ਦਾ
ਸਾਡੇ ਟੈਕਸਾਂ ਦੇ ਨਾਲ ਹੀ ਆ, ਸਾਡੇ ਨਾਲ ਹੀ।
ਸਾਡੇ ਤੇ ਪੈਣ ਡਏ ਆ,
ਸਾਡੇ ਸੌਣ ਤੋਂ ਲੈ ਕੇ ਜਦੋਂ ਉੱਠ ਜਾਂਦੇ ਨਾ ਅਸੀਂ ਤੇ ਪਾਣੀ ਛੱਡਦੇ ਆ ਟੂਟੀ ਦਾ ਹਨਾ, ਉਤੋਂ ਲੈ ਕੇ ਰਾਤ ਦੇ ਫੇਰ ਸੌਣ ਤੱਕ ਮੰਜੇ ਦਾ, ਬੈੱਡ ਦਾ, ਹਰ ਇੱਕ ਚੀਜ਼ ਦਾ ਟੈਕਸ ਦੇਂਦੇ, ਤਾਂ ਵੀ ਸਾਨੂੰ ਮਾਰੀ ਬੈਠੇ ਆ ਵੀ ਇਹ ਪੰਜਾਬੀ ਰਹਿਣੇ ਨਹੀਂ ਚਾਹੀਦੇ।
ਟੈਕਸ ਦੇ ਰਹੇ ਆ। ਤੁਹਾਨੂੰ ਇਹ ਜਿਹੜੀ ਕੌਮ ਆ ਨਾ, ਇਹ ਨਹੀਂ ਪੰਜਾਬ ਨਹੀਂ ਹਾਰ ਸਕਦਾ।
ਹਾਂ, ਨਹੀਂ ਹਾਰ ਨਹੀਂ ਸਕਦਾ। ਅਸੀਂ ਤੇ ਆਨੇ
ਇਹ ਯੁੱਗਾਂ ਤੋਂ, ਦੁਆਪਰ ਯੁੱਗ ਤੋਂ ਇਹ ਪੰਜਾਬ ਲੜਦਾ ਆਇਆ ਵਾ।
ਭਾਜੀ ਇਹਨਾਂ ਨੂੰ ਅੰਗਰੇਜ਼ਾਂ ਨੇ ਇਹਨਾਂ ਨੂੰ ਮਾਰਨਾ ਚਾਹਿਆ, ਕਿਹੜੇ ਬੰਦੇ ਨੇ ਇਹਨਾਂ ਨੂੰ ਮਾਰਨਾ ਨਹੀਂ ਚਾਹਿਆ?
ਸਾਰਾ ਕੁਝ ਝੱਲਿਆ ਜੀ।
ਹਰ ਬੰਦੇ ਨੇ ਸਾਰਾ ਕੁਝ ਝੱਲਿਆ ਵਾ।
ਬਿਲਕੁਲ ਬਿਲਕੁਲ।
ਤੁਸੀਂ ਵੀਰ ਜੀ ਕੋਈ ਗੱਲ ਕਰਨੀ ਚਾਹੁੰਦੇ ਜਿੱਤੇ?
ਮੈਂ ਤਾਂ ਬਸ ਇਹੋ ਹੀ ਗੱਲ ਕਰਨੀ ਚਾਹੁੰਦਾ ਹਾਂ ਵੀ ਹਰ ਇੱਕ ਜ਼ਿਮੀਂਦਾਰ ਦਾ ਫਰਜ਼ ਬਣਿਆ ਵੀ ਜ਼ਿਮੀਂਦਾਰ ਦੇ ਨਾਲ ਖੜਨ ਦਾ, ਔਰ ਖੜੇ ਵੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਆ ਇੰਨੀਆਂ ਟਰਾਲੀਆਂ ਬਾਹਰੋਂ ਆ ਰਹੀਆਂ ਨੇ, ਇਹ ਇਸੇ ਆਧਾਰ ਤੇ ਆ ਰਹੀਆਂ ਨੇ। ਸਿਰਫ ਪੰਜਾਬ ਨਾਲ ਪੰਜਾਬ ਖੜਿਆ ਆ, ਜ਼ਿਮੀਂਦਾਰ ਨਾਲ ਜ਼ਿਮੀਂਦਾਰ ਖੜਿਆ ਆ। ਸਰਕਾਰਾਂ ਨਹੀਂ ਜੇ ਬਾਤ ਪੁੱਛਦੀਆਂ।
ਹਾਂਜੀ, ਲੱਖਾਂ ਨਾਲ।
ਸਰਕਾਰਾਂ ਨਹੀਂ ਕਦੀ ਵੀ ਬਾਤ ਪੁੱਛਦੀਆਂ। ਇਹ ਸਰਕਾਰਾਂ ਸਿਰਫ ਜਿਹੜੇ ਸਾਡੇ IAS ਅਫਸਰ ਤੇ ਸਾਡੇ ਜਿਹੜੇ ਮੁੱਖ ਮੰਤਰੀ, ਸਾਡੇ ਜਿਹੜੇ ਇੱਥੋਂ ਦੇ ਕ੍ਰਿਮੀਨਲ ਨੇ ਸਾਰੇ ਹੀ, ਟੋਟਲ ਇੰਡੀਆ ਦੇ ਮੰਤਰੀ, ਭਾਵੇਂ ਉਹ ਸਟੇਟ ਦੇ ਆ ਤੇ ਭਾਵੇਂ ਉਹ ਦੇਸ਼ ਲੈਵਲ ਦੇ ਆ, ਸਾਰੇ ਹੀ ਕ੍ਰਿਮੀਨਲ ਨੇ। ਇਹ ਬਾਹਰਲੇ ਦੇਸ਼ਾਂ 'ਚ IAS ਅਫਸਰ ਜਾਂਦੇ ਆ।
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਕੋਲੰਬੀਆ ਦੇ ਵਿੱਚ ਵਰਲਡ 'ਚ ਸਭ ਤੋਂ ਜ਼ਿਆਦਾ ਮੀਂਹ ਪੈਂਦਾ, ਬੰਗਲਾਦੇਸ਼ ਤੀਜੇ ਨੰਬਰ ਤੇ ਆ, ਕਦੀ ਉੱਥੇ ਇਸ ਤਰ੍ਹਾਂ ਹੜ੍ਹ ਨਹੀਂ ਆਏ। ਇਹ ਉੱਥੇ ਟ੍ਰੇਨਿੰਗ ਕਰਨ ਜਾਂਦੇ ਆ, ਪਿਕਨਿਕ ਮਨਾ ਕੇ ਤੇ ਵਾਪਸ ਆ ਜਾਂਦੇ ਆ।
ਅਗਲੀ ਗੱਲ ਮੈਂ ਇਹ ਗੱਲ ਕਰਨੀ ਚਾਹੁੰਦਾ ਆ ਵੀ ਵੇਖੋ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸੰਗਤਾਂ ਸਤਿਕਾਰ ਮਾਣ ਕਰ ਰਹੀਆਂ, ਡੰਗਰਾਂ ਵਾਸਤੇ ਰਾਸ਼ਨ ਆ ਰਿਹਾ ਆ, ਇਨਸਾਨਾਂ ਬੰਦਿਆਂ ਵਾਸਤੇ ਰਾਸ਼ਨ ਸੰਗਤਾਂ ਵਾਸਤੇ ਆ ਰਿਹਾ, ਕੋਈ ਕਿਸੇ ਗੱਲ ਦੀ ਘਾਟ ਨਹੀਂ ਆ ਰਹੀ। ਲੇਕਿਨ ਮੈਨੇਜਮੈਂਟ ਦੀ ਕਮੀ ਹੋਣ ਕਾਰਨ ਜਿਹੜੇ ਇਲਾਕੇ, ਜਿਹੜੇ ਸ਼ਹਿਰਾਂ ਦੇ ਅੰਦਰਲੇ ਡੁੱਬੇ ਨਹੀਂ ਗਏ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਗੀ, ਜਿਨ੍ਹਾਂ ਨੂੰ ਸਿਰਫ ਇਹ ਪ੍ਰੋਬਲਮ ਆ ਵੀ ਹਜੇ ਤੱਕ ਲਾਈਟ ਨਹੀਂ ਉਹਨਾਂ ਤੱਕ ਪਹੁੰਚੀ, ਤੇ ਉਹਨਾਂ ਦਾ ਵੀ ਪ੍ਰਬੰਧ ਜਿਹੜਾ ਗੁਰਦੁਆਰਿਆਂ ਦੇ ਵਿੱਚ ਕੀਤਾ ਜਾ ਰਿਹਾ ਆ। ਲੇਕਿਨ ਜਿਹੜਾ ਮੈਨੇਜਮੈਂਟ ਦੇ ਨਾਲ ਨਾਲ ਆ ਜਿਹੜਾ ਰਾਸ਼ਨ ਆ ਰਿਹਾ ਨਾ, ਮੈਂ ਚਾਹੁੰਦਾ ਵੀ ਪਿੰਡਾਂ ਦੀਆਂ ਸ਼ਹਿਰਾਂ ਦੀਆਂ ਜਿੰਨੀਆਂ ਵੀ ਸੰਸਥਾ ਬਣੀਆਂ ਨੇ, ਜਿੰਨੇ ਵੀ ਪਰਿਵਾਰ ਨੇ, ਮੈਂ ਨਾ ਵੀ ਉਸ ਪਿੰਡ ਦੇ, ਉਸ ਸ਼ਹਿਰ ਦੇ ਜਿਹੜੇ ਪਤਵੰਤੇ ਨੇ ਨਾ, ਜਿਨ੍ਹਾਂ ਨੂੰ ਪਤਾ ਵੀ ਇਸ ਘਰ ਦਾ ਨੁਕਸਾਨ ਹੋਇਆ,
ਸਾਂਝੇ ਬੰਦੇ ਆ, ਜਿਹੜੇ ਕੋਈ ਪਾਰਟੀਬਾਜ਼ੀ ਤੋਂ
ਹਾਂ, ਪਾਰਟੀਬਾਜ਼ੀ ਤੋਂ ਉੱਠ, ਜਿਹੜੇ ਧਾਰਮਿਕ, ਜਿਨ੍ਹਾਂ ਨੂੰ ਲੋਕਾਂ ਦਾ ਦਰਦ ਆ, ਉਹ ਬਾਹਰ ਪਿੰਡਾਂ ਦੇ ਵਿੱਚੋਂ ਆਉਣ ਤੇ ਉਹ ਆਣ ਕੇ ਤੇ ਇਹਨਾਂ ਦੇ ਨਾਲ ਖੜਨ, ਜ਼ਰੂਰਤਮੰਦ ਨੂੰ ਜਿਹੜਾ ਲੰਗਰ ਆ।
ਜ਼ਰੂਰਤਮੰਦ ਨੂੰ ਦੇਣ ਉਹ। ਵੈਸੇ ਤੇ ਹੁਣ ਮੇਰਾ ਖਿਆਲ ਆ ਵੀ ਸਾਲ ਸਾਲ ਦਾ ਇਹ ਜਿੰਨੇ ਦਿਹਾੜੀਦਾਰ ਤੇ ਦੂਜੇ ਜਮ੍ਹਾਂ ਕਰ ਲਏ।
ਇਹ ਪਰਿਵਾਰ ਦੇ ਜੇ 6 ਜੀ ਆ ਨਾ ਇਹਨਾਂ ਦੇ, ਤੇ 6 ਦੇ 6 ਜੀ ਲਿਫਾਫੇ ਝੋਲੇ ਫੜ ਕੇ ਖਲੋਤੇ ਆ।
ਖਲੋਤੇ ਆ।
ਤੇ ਛੋਲੇ ਜਿੰਨਾ 6 ਮਹੀਨਿਆਂ ਚ ਨਹੀਂ ਖਾਧੇ, ਉਹ ਛੋਲੇ ਦਾ ਪੈ ਤੋੜੇ ਤੋੜੇ ਛੋਲੇ ਲੈ ਗਏ ਆ।
ਰਾਤੀ ਮੇਰਾ ਅੱਖੀਂ ਡਿੱਠਾ ਹਾਲ ਆ, ਦੋ ਪਰਿਵਾਰ ਦੇ ਸਕੇ ਭਰਾ ਸੀ ਮੇਰੇ ਅੰਦਾਜ਼ੇ ਮੁਤਾਬਕ, ਔਰ ਉਹਨਾਂ ਦਾ ਪਰਿਵਾਰ ਟਰਾਲੀ ਦੇ ਵਿੱਚੋਂ ਇੱਕ ਇੱਕ ਤੋੜਾ ਪਿਆਜ਼ਾਂ ਦਾ, ਇੱਕ ਇੱਕ ਤੋੜਾ ਆਲੂਆਂ ਦਾ, ਇੱਕ ਇੱਕ ਤੋੜਾ ਚੌਲਾਂ ਦਾ, ਇੱਕ ਇੱਕ ਤੋੜਾ ਆਟੇ ਦਾ ਤੇ ਕੁਝ ਹੋਰ ਵੀ ਸਮਾਨ ਸੀ ਜਿਹੜਾ ਅਸੀਂ ਵੇਖਿਆ। ਲੇਕਿਨ ਅਸੀਂ ਉਹਨਾਂ ਨੂੰ ਕਿਹਾ ਵੀ ਭਲਿਓ, ਜੇ ਤੁਸੀਂ ਤੋੜਾ ਮੰਨ ਲਓ ਦੋ ਤੋੜੇ, ਤੁਸੀਂ ਦੋ ਭਰਾ ਹੀ ਹੋਵੇ ਜਾਂ ਗਵਾਂਢੀ ਜੇ, ਇਹ ਤੁਸੀਂ ਇੱਕ ਤੋੜਾ ਵੀ ਘਰ ਲੈ ਜਾਓਗੇ ਨਾ, ਤੁਸੀਂ ਪੂਰਾ ਮੁਕਾ ਨਹੀਂ ਸਕਦੇ, ਤੁਸੀਂ ਇਹ ਖਰਾਬ ਹੋ ਜਾਣਗੇ।
ਮਹੀਨੇ 'ਚ ਨਹੀਂ ਮੁੱਕਣਾ ਵੀ।
ਤੇ ਇਹ ਦੋ ਤੋੜੇ ਨੇ, ਕੋਸ਼ਿਸ਼ ਕਰੋ ਓਨਾ ਰਾਸ਼ਨ ਲੈ ਜਾਓ ਜਿੰਨੀ ਤੁਹਾਨੂੰ ਲੋੜ ਆ। ਹੋਰਨਾਂ ਲੋਕਾਂ ਨੂੰ ਵੀ ਇਹ ਗੱਲ ਕਰੋ ਵੀ ਓਨਾ ਰਾਸ਼ਨ ਆਪਾਂ ਇੱਥੋਂ ਚੁੱਕੀਏ। ਇਹ ਤੇ ਗੁਰੂ ਕਾ ਲੰਗਰ ਆ, ਇਹ ਤੇ ਪੰਜਾਬ ਦੇ ਸ਼ੇਰਾਂ ਦਾ ਲੰਗਰ ਆ, ਇੱਥੇ ਘਾਟ ਨਹੀਂ ਆਉਣੀ।
ਇੱਥੇ ਘਾਟ ਨਹੀਂ ਆਉਣੀ।
ਤੇ ਇੱਥੇ ਘਾਟ ਨਹੀਂ ਆਉਣੀ। ਅਸੀਂ ਖਰਾਬ ਨਾ ਘਰਾਂ ਦੇ ਵਿੱਚ ਜਾ ਕੇ ਕਰੀਏ, ਅਸੀਂ ਓਨਾ ਇੱਥੋਂ ਖੜੀਏ ਜਿੰਨਾ ਕਿ ਅਸੀਂ ਘਰ ਦੇ ਬੱਚਿਆਂ ਨੂੰ ਖਵਾ ਸਕੀਏ।
ਕਿਸਾਨ ਮੋਰਚੇ ਦੇ ਵਿੱਚ ਇੰਨਾ ਲੰਗਰ ਹੋ ਗਿਆ ਸੀ ਵੀ ਜਿਹੜੇ ਮੌਲ ਹੁੰਦੇ ਆ ਨਾ, ਉਹ 60-60 ਫੁੱਟ ਤੇ ਛੱਤ ਹੁੰਦੀ ਆ, ਤੇ ਆਉਣ ਲੱਗਿਆਂ ਉਹ ਗੁਰਦੁਆਰੇ ਟਰੱਕਾਂ ਦੇ ਟਰੱਕ ਘਲਾਏ ਸੀ। ਇਹ ਲੰਗਰ ਨਹੀਂ ਮੁੱਕਣਾ ਤੇ ਨਾ ਇਹ ਕੌਮ ਮੁੱਕਣੀ ਆ। ਇਹ ਜਿੰਨਾ ਮਰਜ਼ੀ ਸੈਂਟਰ ਸਰਕਾਰਾਂ ਜਾਂ ਸਟੇਟ ਸਰਕਾਰਾਂ ਜੋ ਮਰਜ਼ੀ ਜਫਰ ਜਾਲ ਲੈਣ, ਇਹ ਦੂਣ ਸਵਾਏ ਵਾਧੇ ਆ ਔਰ ਇਹ ਵਾਧੇ ਹੀ ਰਹਿਣੇ ਆ। ਵਰਲਡ ਦੇ ਵਿੱਚ ਕਿਸਾਨ ਮੋਰਚੇ ਨੇ ਵੀ ਜਿਹੜਾ ਵਾ ਉਹਨੇ ਨਾਂ ਕਰਤਾ ਵਾ। ਤੇ
ਅੱਗੇ ਕਰ ਲਓ।
ਇਹ ਮੇਰੇ ਵੀਰ ਸੱਜਣ ਆ ਰਹੇ ਆ, ਮਤਲਬ ਤੁਸੀਂ ਆ ਪਿਛਾਂਹ ਨੂੰ ਜਰਾ ਮਾਰ ਵੇਖੋ, ਕੋਈ ਮਾਲਵਾ, ਮਾਝਾ, ਲੋਕੀ ਇਸ ਤਰ੍ਹਾਂ ਤੁਰੇ ਆਉਂਦੇ ਆ, ਵਾਹੋ ਧਾਈ ਤੁਰੇ ਆਉਂਦੇ ਆ। ਅੱਜ ਜਿੰਨੀਆਂ ਮਰਜ਼ੀ ਵਿੱਚ ਸਾਡੇ ਵਿੱਚ ਹੈਗੀਆਂ ਸੀ ਦੂਰੀਆਂ, ਪਰ ਜਦੋਂ ਦੁੱਖ ਦੀ ਘੜੀ ਆਉਂਦੀ ਆ, ਇਹ ਕਲਗੀਧਰ ਦੀ ਫੌਜ ਜਿਹੜੀ ਆ ਉਹ ਇਕੱਠੀ ਹੋ ਜਾਂਦੀ ਆ। ਵੇਖੋ ਬਾਬੇ ਦੀਪ ਸਿੰਘ ਦੀਆਂ ਫੋਟੋਆਂ ਲੱਗੀਆਂ ਵਾ ਤੇ ਕਿਸ ਤਰ੍ਹਾਂ ਦੁਨੀਆ ਜਿਹੜੀ ਆ ਟਰਾਲੀਆਂ ਦੀਆਂ ਟਰਾਲੀਆਂ ਹਰਿਆਣੇ ਤੋਂ, ਸਾਡਾ ਭਰਾ ਜਿਹੜੇ ਆ ਜਮਨਾ ਨਗਰ ਤੋਂ ਜਿਹੜੇ ਆ, ਉੱਥੋਂ ਦੀਆਂ ਟਰਾਲੀਆਂ ਮੈਂ ਵੇਖੀਆਂ ਮੈਂ, ਜਮਨਾ ਨਗਰ ਦੀਆਂ ਟਰਾਲੀਆਂ ਜਿਹੜੀਆਂ ਵਾ ਉਹ ਵੀ ਇੱਥੇ ਲੋਕੀ ਲੈ ਲੈ ਕੇ ਆਉਣ ਡਏ ਸੀ। ਦੁਨੀਆ ਨੂੰ ਦੱਸਤਾ ਵਾ ਵੀ ਜੇ ਕਿਤੇ ਆਫਤ ਆਵੇ ਤੇ ਉਹਨੂੰ ਕਿਸ ਤਰ੍ਹਾਂ ਜਿਹੜਾ ਵਾ ਉਹਨੂੰ ਟੈਕਲ ਕਰੀਦਾ ਵਾ, ਕਿਸ ਤਰ੍ਹਾਂ ਉਹਨੂੰ ਸੰਭਾਲੀਦਾ ਵਾ। ਹੋਰ ਜੀ ਵੀਰ ਜੀ?
ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਜੇ ਤੇ ਦੱਸੋ।
ਤੁਹਾਡੇ ਵਿਚਾਰ ਹੀ ਆ ਜੀ, ਸਾਡੇ ਵਿਚਾਰ ਆ, ਜੇ ਤੁਸੀਂ ਕਹਿ ਤਾ ਚੰਗੀਆਂ ਗੱਲਾਂ ਕਰਨ ਡਏ।
ਫਿਰ ਵੀ ਤੁਸੀਂ ਵੇਖ ਕੇ ਆਏ ਜੇ, ਸਾਰਾ ਕੀ ਜਾਇਜ਼ਾ ਲੈ ਕੇ ਆਏ ਜੇ?
ਨਹੀਂ, ਹਾਲਾਤ ਖਰਾਬ ਹੈ ਜੀ ਬਹੁਤ ਜ਼ਿਆਦੇ, ਬਹੁਤ ਹੀ ਤਰਾਸਦੀ ਹੈ ਇਹਨਾਂ ਪਿੰਡਾਂ ਦੀ ਵਿਚਾਰਿਆਂ ਦੀ ਵੀ ਜਿਹੜੇ ਵਿਚਾਰੇ ਇਹ ਲਪੇਟ 'ਚ ਆ ਗਏ ਆ।
ਬਿਲਕੁਲ।
ਬਾਕੀ ਇਹ ਵੀ
ਇਹ ਲਪੇਟ 'ਚ ਆ ਗਏ ਆ ਕਿ ਲੈਂਦੇ ਆ?
ਬਸ ਲੈਣ ਦੇ ਜੀ, ਗਿਣ ਲਓ ਤੁਸੀਂ ਆ ਕਦੇ ਗਏ।
ਮੈਂ ਅੱਗੇ ਵੀ ਗੱਲ ਕੀਤੀ ਇਹਨਾਂ ਵੀਰ ਨਾਲ, 1988 ਚ ਮੈਂ ਕੱਲਾ ਕੱਲਾ ਅੰਕੜਾ ਜਿਹੜਾ ਨਾ ਉਹ ਮੈਂ ਕੱਢ ਕੇ ਗੱਲ ਕਰ ਰਿਹਾ। 14,11,000 ਕਿਊਸਕ ਪਾਣੀ ਆਇਆ ਸੀ ਰਾਵੀ ਦਰਿਆ ਦਾ।
ਜੀ ਜੀ।
ਤੇ ਇੱਥੋਂ ਤੱਕ ਨਹੀਂ ਆਇਆ। ਜਿੰਨੇ ਵੀ ਉੱਥੇ ਮੈਨੇਜਮੈਂਟ ਸੀ ਉਹ ਸਿਆਣੀ ਸੀ, ਉਹ ਹੌਲੀ ਹੌਲੀ ਛੱਡਦੇ ਰਹੇ ਆ। ਹੁਣ ਜਿਹੜੀ ਡਬਲ ਇੰਜਣ ਵਾਲੀ ਸਰਕਾਰ ਆ, 6.5 ਲੱਖ ਪਾਣੀ ਛੱਡਿਆ ਸਿਰਫ, ਤੇ 88 ਚ ਪਾਣੀ ਇੱਥੇ ਨਹੀਂ ਆਇਆ। ਅੱਜ ਹੁਣ 11, 11.5 ਕਿਲੋਮੀਟਰ ਦੂਰ ਖਲੋਤੇ ਅਸੀਂ ਰਾਵੀ ਦਰਿਆ ਤੋਂ। ਅੱਜ 6.5 ਲੱਖ ਪਾਣੀ ਜਿਹੜਾ ਵਾ ਉਹ ਇੱਥੋਂ 17 ਕਿਲੋਮੀਟਰ ਰਾਵੀ ਤੋਂ ਚੱਲ ਗਿਆ ਵਾ, ਕਿਉਂਕਿ ਇਹ ਪਾਣੀ ਇਹਨਾਂ ਨੇ ਆਪਣੀ ਡਬਲ ਇੰਜਣ ਵਾਲੀ ਨੂੰ, ਰਾਜਸਥਾਨ ਨੂੰ ਤੇ ਹਰਿਆਣੇ ਨੂੰ ਲਗਾਤਾਰ ਦੇਣਾ ਵਾ, ਔਰ ਉਹ ਦੇਣ ਵਾਸਤੇ ਉਹ ਜਮ੍ਹਾਂ ਕੀਤਾ। ਅਸੀਂ ਡੁੱਬ ਜਾਈਏ, ਸਾਡੀ ਕੋਈ ਗੱਲ ਨਹੀਂ। ਔਰ ਤਿੰਨਾਂ ਜਿਹੜਾ ਕਿਸਾਨਾਂ ਬਿੱਲਾਂ ਦਾ ਜਿਹੜਾ ਨਾ, ਉਹ ਐਸੇ ਤਰ੍ਹਾਂ ਵੀ ਖਰੇ ਅਸੀਂ ਜ਼ਮੀਨਾਂ ਖਰੀਦ ਲਾਂਗੇ।
ਬਿਲਕੁਲ।
ਸਾਡੇ ਤੇ ਜਦੋਂ ਘੋੜਿਆਂ ਤੇ ਰਹਿ ਕੇ ਤੇ ਛੋਲੇ ਖਾ ਕੇ ਗੁਜ਼ਾਰਾ ਕਰਦੇ ਸੀ, ਤੇ ਇਹ ਸਾਡਾ ਪਰਚੇ ਤੇ ਪਰਚਾ ਪੈ ਰਿਹਾ ਵਾ। ਦੁਨੀਆ ਜਾਣਦੀ ਆ, ਦੁਨੀਆ ਵੇਖਦੀ ਆ ਵੀ ਸਿੱਖ ਜਿਹੜੇ ਆ ਇਹ ਕਿਸ ਤਰ੍ਹਾਂ ਖਲੋਂਦੇ ਆਣ ਕੇ। ਹੋਰ ਕੋਈ ਤੁਸੀਂ ਆਪਣਾ
ਇਹ ਵੀ ਇਮਤਿਹਾਨ ਹੈ ਜੀ ਆਪਣਾ।
ਇਮਤਿਹਾਨ ਆ।
ਇਮਤਿਹਾਨ ਵੇਖਾਂ ਕਿ ਪਾਸ ਹੁੰਦੇ ਕਿ ਫੇਲ ਹੁੰਦੇ।
ਇਹ ਪਰਚੇ ਬੜੇ ਬੜੇ ਪਏ ਆ ਆਪਣੇ।
ਇਹ ਵੀ ਇਮਤਿਹਾਨ ਹੀ ਆ।
ਬੜੇ ਬੜੇ ਪਰਚੇ ਪਏ ਆ ਤੇ ਹਰ ਪਰਚੇ ਤੇ ਆਪਾਂ ਜਿਹੜਾ ਉਹ ਸਫਲ ਹੁੰਦੇ ਆ ਜੀ।
ਇਹ ਤਾਂ
ਤੇ ਇਹ ਵੀ ਅਕਾਲ ਪੁਰਖ ਜਿਹੜਾ ਵੀਰ ਹੁਣੇ ਗਿਆ ਵਾ, ਉਹ ਆਂਹਦਾ ਮੇਰਾ 17 ਕਿੱਲੇ ਝੋਨਾ ਡੁੱਬ ਗਿਆ ਵਾ ਤੇ ਮੈਂ ਉਹ ਲੰਗਰ ਲਾਇਆ ਵਾ।
ਛੋਟਾ ਜਿਹਾ ਹੈ ਜੀ, ਵੱਡੇ ਪੈਣੇ
ਸਾਰਾ ਹੀ ਕੁਝ ਡੁੱਬ ਗਿਆ ਤੇ ਲੰਗਰ ਉਹ ਲਾਇਆ ਵਾ। ਉਹ ਵੇਖੋ ਲੰਗਰ ਲਾਇਆ ਉਹਨੇ।
ਨਹੀਂ ਜੀ, ਇਹ ਕੌਮ ਤੁਹਾਨੂੰ ਪਤਾ, ਇਹ ਕੌਮ ਨੂੰ ਕੋਈ ਇਹੋ ਜਿਹੀ ਚੀਜ਼ਾਂ ਦੀ ਪਰਵਾਹ ਥੋੜ੍ਹੀ ਹੈਗੀ।
ਕੋਈ ਪਰਵਾਹ ਨਹੀਂ ਗੀ। ਮੈਂ ਨਾ ਵੀ ਕਿਸੇ ਵੱਲ ਜਾਈਏ ਨਾ।
ਨਹੀਂ, 47 ਤੋਂ ਵੱਡਾ ਤਾਂ ਨਹੀਂ ਹੋ ਗਿਆ, 47 ਚ ਕੀ ਹੋ ਗਿਆ ਆਪਾਂ ਤੁਰ ਗਏ।
ਇੱਕ ਉੱਥੇ ਬਾਪੂ ਨਾਲ ਗੱਲ ਕੀਤੀ ਅਸੀਂ ਵੀ ਬਾਪੂ ਜੀ ਮਾਲ ਰੁੜ੍ਹ ਗਿਆ ਵਾ। ਉਹ ਆਂਹਦਾ ਅਸੀਂ 1947 ਚ ਉੱਥੋਂ ਆਏ ਹਾਂ ਤੇ ਉਦੋਂ ਉਹਨਾਂ ਵਿਚਾਰੇ ਮੁਸਲਮਾਨ ਭਰਾਵਾਂ ਦੀਆਂ ਮੱਝਾਂ ਇੱਥੇ ਰਹਿ ਗਈਆਂ ਸੀ ਤੇ ਸਾਡਾ ਲੇਖਾ ਜੋਖਾ ਬਰਾਬਰ ਹੋ ਗਿਆ, ਹੁਣ ਉਹ ਰੁੜ੍ਹ ਕੇ ਚਲ ਗਈਆਂ ਵਾ ਤੇ ਅੱਜ ਜੇ ਕੋਈ ਰਹੂ ਤੇ ਅਗਲੇ ਸਾਲ ਆਂਹਦਾ ਫੇਰ ਆਊ ਤੇ ਫੇਰ ਵੇਖੀ ਜਾਊਗੀ।
ਸਾਡੇ ਫਾਦਰ ਸਾਹਿਬ
ਕੱਲ੍ਹ ਅਸੀਂ ਸੇਵਾ ਕਰਨ ਗਏ ਇੱਧਰ ਆਪਣੇ ਪੇਂਡੂ ਖੇਤਰ 'ਚ ਤੇ ਚਲੋ ਜਿੰਨੀ ਪਰਮਾਤਮਾ ਨੇ ਸਾਨੂੰ ਸੇਵਾ ਕਰਵਾਈ, ਸਾਡੇ ਕੋਲ ਨਹੀਂ ਸੀ ਕੀਤੀ, ਪਰ ਸਾਨੂੰ ਸੁਣਨ ਲਈ ਏਡੇ ਏਡੇ ਵਧੀਆ ਸ਼ਬਦ ਮਿਲੇ ਭਾਜੀ। ਜਿਹਦਾ ਮਕਾਨ ਡਿੱਗ ਰਿਹਾ, ਜਿਹਦੀ ਫਸਲ ਮਰ ਗਈ ਆ, ਉਹ ਅਜੇ ਵੀ ਕਹਿੰਦਾ ਅਸੀਂ ਚੜ੍ਹਦੀ ਕਲਾ 'ਚ ਆਂ।
ਚੜ੍ਹਦੀ ਕਲਾ 'ਚ ਆ।
ਉਹ ਅਜੇ ਵੀ ਕਹਿੰਦਾ ਅਸੀਂ ਚੜ੍ਹਦੀ ਕਲਾ 'ਚ ਆਂ, ਸਾਨੂੰ ਪਰਵਾਹ ਨਹੀਂ ਹੈਗੀ।
ਸਿੱਖ ਹੈ ਜੀ।
ਤੇ ਜੇ ਉਹਨੂੰ ਪੁੱਛੀਦਾ ਕਿਸੇ ਚੀਜ਼ ਦੀ ਲੋੜ ਆ, ਨਹੀਂ ਆਂਹਦੀ ਚੜ੍ਹਦੀ ਕਲਾ 'ਚ ਆਂ। ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੇਖੋ, ਇੰਨਾ ਕੁਝ ਕਰਵਾ ਕੇ ਵੀ ਜੇ ਸਿੱਖ ਕੌਮ, ਜ਼ਿਮੀਂਦਾਰ, ਇੱਕ ਦੇਸ਼ ਦਾ ਰਾਜਾ ਕਵਾਂਗੇ ਇਸ ਬੰਦੇ ਨੂੰ ਅਸੀਂ, ਜਿਹੜਾ ਇੰਨੀ ਗੱਲ ਅੱਜ ਆਪਣਾ ਸਾਰਾ ਕੁਝ ਕਰਕੇ ਵੀ ਕਹਿ ਰਿਹਾ ਵੀ ਅਸੀਂ ਚੜ੍ਹਦੀ ਕਲਾ 'ਚ ਆਂ।
ਬਿਲਕੁਲ। ਮੈਂ ਕਿਹਾ ਜੀ ਸਾਡਾ ਗੁਰੂ ਕਲਗੀਧਰ ਪਾਤਸ਼ਾਹ ਨੀਂਹ ਇੰਨੀ ਪੱਕੀ ਕਰ ਗਿਆ ਵਾ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਸਰਸਾ ਤੇ ਜਾ ਕੇ ਤੇ ਮੀਂਹ ਵਰ੍ਹਦੇ 'ਚ ਇਹੋ ਜਿਹੇ ਪਾਣੀ 'ਚ ਸਰਸਾ ਝਾੜ ਆਏ ਸੀ ਜਿੱਥੇ ਪਰਿਵਾਰ ਵਿਛੋੜਾ ਆਇਆ ਤੇ ਉਹ ਆਸਾ ਦੀ ਵਾਰ ਦਾ ਕੀਰਤਨ ਕਰਨ ਡਿਆ ਸੀ।
ਢਹਿੰਦੀ ਕਲਾ ਸਾਨੂੰ ਵਿਖਾਈ ਨਹੀਂ ਉਹਨੇ ਤੇ।
ਵਿਖਾਈ ਨਹੀਂ। ਹੁਣ ਵੀ ਕੱਲ੍ਹ ਬਾਪੂ ਉੱਥੇ ਬੰਨ੍ਹ ਬੰਨ੍ਹਣ ਡਿਆ ਤੇ ਗਾਉਂਦੇ ਨਾਲ ਉੱਚੀ ਉੱਚੀ ਗਾਉਣ ਡਿਆ ਉੱਚੀ ਉੱਚੀ।
ਇਹ ਮਾਝੇ ਦੇ ਉਹ ਮਝੈਲ ਆ ਜਿਹੜੇ ਅੱਜ ਤੱਕ ਹਾਰੇ ਨਹੀਂ।
ਹਾਰੇ ਨਹੀਂ।
ਜਿਨ੍ਹਾਂ ਨੇ ਦੇਣਾ ਸਿੱਖਿਆ ਆ। ਪਰ ਅੱਜ ਪੰਜਾਬ ਆ, ਪੰਜਾਬੀਅਤ ਨਾਲ ਹੀ ਖੜਾ ਆ, ਪੰਜਾਬ ਹੀ ਪੰਜਾਬ ਨਾਲ ਖੜਾ ਆ, ਕੋਈ ਵਿਰਲਾ ਦੂਜਾ ਨਹੀਂ ਆਣ ਕੇ ਖੜਾ। ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਆਪਣੇ ਸਿੰਗਰ ਨੇ ਦਿਲਜੀਤ ਦੋਸਾਂਝ ਆ, 5 ਕਰੋੜ ਰੁਪਈਏ ਦਾ ਉਹਨੇ ਐਲਾਨ ਕੀਤਾ ਤੇ 10 ਪਿੰਡ ਉਹਨੇ ਗੋਦ ਲਏ ਆ।
ਜੀ,
ਮੈਂ ਕਹਿੰਦਾ ਵਾਂ ਵੀ ਇਹ ਗੁਰੂ ਕੀਆਂ ਫੌਜਾਂ ਨੇ ਜੋ ਇਹ ਢੱਠਾ ਨਾ, ਉਹ ਤੋਂ ਵੱਧ ਇਹਨਾਂ ਬਣਾ ਦੇਣਾ, ਵੱਧ ਬਣਾ ਦੇਣਾ ਵਾ।
ਵੱਧ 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 ਵੱਧ।
ਮਤਲਬ ਆ ਵੇਖੋ, ਟਰਾਲੀਆਂ ਦੀ ਪਾਲ ਟੁੱਟਦੀ ਨਹੀਂ ਗੀ।
ਗੱਲ ਹੈ ਵੀ ਇਹਨਾਂ ਨੂੰ ਮਾਣ ਵੀ ਇਹੋ ਹੀ ਹੈ ਨਾ ਸਾਡੇ ਤੇ ਵੀ ਸਾਨੂੰ ਇਹਨਾਂ ਨੇ ਥੋੜ ਨਹੀਂ ਆਉਣ ਦੇਣੀ, ਤਾਂ ਹੀ ਤੇ ਇਹਨਾਂ ਦਾ ਦਿਲ ਵੀ ਵਧੇ ਆ ਨਾ ਵੀ ਸਾਨੂੰ ਪਰਵਾਹ ਨਹੀਂ ਹੋਣ ਦੇਣੀ ਸਾਡੇ ਭਰਾਵਾਂ ਦੀ।
ਥੋੜ ਨਹੀਂ ਪਤਾ ਵਾ ਵੀ ਸਾਡੇ ਮਗਰ ਜਿਹੜੇ ਆ ਉਹ ਖਲੋਤੇ ਆ, ਸਾਡੀ ਪਿੱਠ ਤੇ ਖਲੋਤੇ ਆ,
ਸਾਡੇ ਮਗਰ ਖਲੋਤੇ ਆ, ਤਾਂ ਹੀ ਪਰਵਾਹ ਕਰਦੇ ਵੀ।
ਗੌਰਮੈਂਟਾਂ ਦੇ ਵੇਖ ਵੇਖ ਤੇ ਹੱਥਾਂ ਦੇ ਦੰਦੀਆਂ ਵੱਢਦੀਆਂ ਵੀ ਪਾਣੀ ਤੇ ਅਸੀਂ ਛੱਡ ਲਿਆ ਵਾ, ਪਰ ਕਰ ਤੇ ਅਸੀਂ ਇਹਨਾਂ ਨੂੰ ਝੁਕਾ ਤੇ ਸਕੇ ਹੀ ਨਹੀਂਗੇ।
ਨਹੀਂ ਨਹੀਂ, ਇਹ ਪਾਣੀ 'ਚ ਸਦਾ ਹੀ ਰਹਿੰਦੇ ਅਸੀਂ। ਇਹ ਪਾਣੀ ਦਾ ਤਾਂ ਸਾਨੂੰ ਕੋਈ ਡਰ ਹੀ ਨਹੀਂ, ਇਹ ਪਾਣੀ ਸਦਾ ਰਹਿੰਦੇ ਆ।
ਬਿਲਕੁਲ। ਮਾਝੇ ਦੀ ਧਰਤੀ ਦੇ ਜਿਹੜਾ ਨਾ, ਇੱਥੇ ਜਿਹੜਾ ਪੰਜਾਬੀ ਪੈਦਾ ਹੁੰਦਾ ਨਾ, ਜਾਤ ਪਾਤ ਨਾਲ ਕੋਈ ਨਹੀਂ, ਵੀ ਕੋਈ ਵੀ ਜਾਤ ਆ।
ਹਾਂਜੀ ਹਾਂਜੀ, ਬਿਲਕੁਲ, ਬਿਲਕੁਲ।
ਕੱਲ ਮੈਂ ਵੇਖਿਆ ਉਹ ਰਮਦਾਸ ਤੋਂ ਗਾਂਹ ਅਜਨਾਲੇ ਤੋਂ ਉਰਾਂ ਨਾ ਰਾਵੀ ਜਿਹੜਾ ਵਾ ਨਾ, ਉਹ ਪਾਕਿਸਤਾਨ ਚ ਵੜ ਕੇ ਤੇ ਫੇਰ ਇੰਡੀਆ ਚ ਵੜਦਾ ਵਾ। ਉਹਨਾਂ ਟਰਾਲੀਆਂ ਦੋ ਖਿਲਾਰੀਆਂ, ਉਹ ਆਂਦੇ ਵੀ ਅਸੀਂ ਆ ਤੇ ਸਕਦੇ ਨਹੀਂ, ਤੁਹਾਨੂੰ ਵੀਜ਼ਾ ਨਹੀਂ ਤੁਹਾਡੇ ਦਿੰਦੇ ਸਾਡੇ। ਤੇ ਉਹ ਉੱਤੋਂ ਆਪਣਾ ਉਹਦੀਆਂ ਬੋਤਲਾਂ ਜੂਸ ਦੀਆਂ ਤੇ ਦੂਜਾ ਪੈਕਿੰਗ ਉਹਨਾਂ ਨੇ ਇਸ ਤਰ੍ਹਾਂ ਕੀਤਾ ਤੇ ਦਰਿਆ 'ਚ ਸੁੱਟਣ ਡਿਆ ਤੇ ਆਂਦੇ ਉਹ ਭਰਾਵੋ ਅਸੀਂ ਇਹੋ ਹੀ ਮਦਦ ਕਰ ਸਕਦੇ ਆ, ਆ ਨਹੀਂ ਸਕਦੇ। ਤੇ ਉਹ ਉੱਤੋਂ ਬੋਤਲਾਂ ਠੰਡਿਆਂ ਦੀਆਂ ਦੂਜੀਆਂ ਸੁੱਟਣ ਡਿਆ ਦਰਿਆ 'ਚ, ਆਂਦੇ ਤੁਹਾਡੇ ਵੜਨ ਲੱਗਾ ਜੇ, ਕੱਢ ਲਿਓ ਅੱਗੋਂ। ਔਰ ਜਿੰਨੇ ਉਹ ਮੱਝਾਂ ਕੱਢਣ ਡਏ ਆ ਨਾ, ਜਿੰਨੇ ਉਹ ਆਂਦੇ ਆ ਵੀ ਜਿਹੜਾ ਵੀ ਤਰੀਕਾ ਹੋਊਗਾ ਉਹ ਮੱਝਾਂ ਪਛਾਣ ਕੇ ਤੁਸੀਂ ਲੈ ਜਿਓ। ਘੱਟ ਤੋਂ ਘੱਟ 10,000 ਤੋਂ ਵੱਧ ਡੰਗਰ ਜਿਹੜਾ ਰੁੜ ਕੇ ਉਧਰ ਚਲ ਗਿਆ ਵਾ। 10,000 ਤੋਂ ਵੱਧ ਡੰਗਰ ਰੁੜ ਕੇ ਚਲ ਗਿਆ ਵਾ। ਸਿਲੰਡਰ ਔਰ ਦਰਖਤ ਮੈਂ ਪਿੱਛੇ ਵੇਖ ਕੇ ਆਇਆ, ਥੱਬੇ ਥੱਬੇ ਦੇ ਦਰਖਤ ਜਿਹੜੇ ਆ ਉਹ ਲਵੇਟ ਲਵੇਟ ਲੈ ਗਿਆ ਵਾ। ਮਤਲਬ ਪਾਣੀ ਦਾ ਇੰਨਾ ਜ਼ੋਰ ਸੀ। ਔਰ ਅਸੀਂ ਲਹਿੰਦੇ ਪੰਜਾਬ ਵਾਲਿਆਂ ਨੂੰ ਵੀ, ਲਹਿੰਦੇ ਨਹੀਂ, ਪੰਜਾਬ ਤੇ ਹੈ ਹੀ ਇੱਕੋ ਹੀ, ਅਸੀਂ ਤੇ ਉਹਨਾਂ ਨੂੰ ਉਹ ਹਾਂ, ਉਹ ਅਸੀਂ ਛੱਡ ਕੇ ਆਏ ਆ, ਉਹਨਾਂ ਦੀ ਅਸੀਂ ਮਿਹਰਬਾਨੀ ਕਰਦੇ ਹਾਂ।
ਨਹੀਂ ਬਣਾਤਾ ਸਾਡਾ ਤਾਂ ਉਹੀ ਪੰਜਾਬ ਹੀ ਆ।
ਉਹ ਜਿੱਥੇ ਵੀ ਮਰਜ਼ੀ ਚੱਲ ਗਏ ਉਹਨਾਂ ਦੀਆਂ ਬੋਤਲਾਂ, ਪਰ ਉਹ ਸਾਨੂੰ ਪਹੁੰਚ ਗਈਆਂ, ਸਾਨੂੰ ਉਹ ਪਹੁੰਚ ਗਈਆਂ ਵਾ। ਵੇਖੋ ਆਉਂਦੇ ਗੱਜਦੇ ਜੱਟ, ਵੇਖ ਟਰਾਲੀਆਂ ਆਉਂਦੀਆਂ ਮਾਈ।
ਇਹ ਜੀ ਛੁੱਟੀ ਸਾਨੂੰ ਫਿਰ। ਠੀਕ ਹੈ ਭਾਈ,
ਠੀਕ ਹੈ।
ਪੰਜਾਬ।